ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। 8ਵੀਂ, 10ਵੀਂ, 12ਵੀਂ ਪਾਸ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਲਈ ਦੋ ਜ਼ਰੂਰੀ ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ ਜੀ। ਇਹ ਹੈ ਜੀ ਫ੍ਰੀ ਸਿਖਲਾਈ ਟ੍ਰੇਨਿੰਗ ਕੋਰਸ, ਸਕਿੱਲ ਡਿਵੈਲਪਮੈਂਟ, ਹੁਨਰ ਕੋਰਸ ਜਿਹੜੇ ਕਰਾਏ ਜਾ ਰਹੇ ਨੇ। ਇਹ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਦੋ ਸੰਸਥਾਵਾਂ ਵੱਲੋਂ ਇਹ ਕੋਰਸ ਕਰਾਏ ਜਾ ਰਹੇ ਨੇ। ਪਹਿਲਾ ਜਿਹੜਾ ਕੋਰਸ ਹੈ, ਉਹ ਹੈ ਪੇਂਡੂ ਸਵੈ ਰੋਜ਼ਗਾਰ ਸਿਖਲਾਈ ਸੰਸਥਾ, ਜਿਹੜੀ ਕਿ ਅਯਾਲੀ ਖੁਰਦ ਹੰਬੜਾ ਰੋਡ ਨੇੜੇ ਸਰਕਾਰੀ ਡਿਸਪੈਂਸਰੀ ਅਤੇ ਦਾਣਾ ਮੰਡੀ ਲੁਧਿਆਣਾ ਵਿਖੇ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਕੰਪਿਊਟਰ ਹਾਰਡਵੇਅਰ ਐਂਡ ਨੈਟਵਰਕਿੰਗ 45 ਦਿਨ ਦਾ ਕੋਰਸ ਟ੍ਰੇਨਿੰਗ ਪ੍ਰੋਗਰਾਮ ਹੈ, ਜਿਹੜਾ 15 ਅਪ੍ਰੈਲ ਤੋਂ ਸ਼ੁਰੂ ਹੋ ਰਿਹਾ ਹੈ। ਔਰ ਇਹਦੇ ਵਿੱਚ CCTV camera installation, smoke detector, fire alarm ਦਾ ਸਿਸਟਮ ਦਾ ਜਿਹੜਾ ਕੋਰਸ ਹੈ, ਉਹ 13 ਦਿਨ ਦਾ ਟ੍ਰੇਨਿੰਗ ਪ੍ਰੋਗਰਾਮ ਹੈ, ਇਹ ਵੀ 15 ਅਪ੍ਰੈਲ ਤੋਂ ਸ਼ੁਰੂ ਹੋ ਰਿਹਾ ਹੈ। ਇਸ ਤੋਂ ਇਲਾਵਾ ਮੈਨਸ ਪਾਰਲਰ ਸੈਲੂਨ ਉਦਯਮੀ, ਇਹ 30 ਦਿਨ ਦਾ ਟ੍ਰੇਨਿੰਗ ਪ੍ਰੋਗਰਾਮ ਹੈ, ਇਹ 22 ਅਪ੍ਰੈਲ ਤੋਂ ਸ਼ੁਰੂ ਹੋ ਰਿਹਾ ਹੈ। ਔਰ ਮੋਬਾਈਲ ਰਿਪੇਅਰ ਐਂਡ ਸਰਵਿਸਿਜ਼ ਦਾ 30 ਦਿਨ ਦਾ ਟ੍ਰੇਨਿੰਗ ਪ੍ਰੋਗਰਾਮ ਹੈ, ਇਹ ਵੀ 22 ਅਪ੍ਰੈਲ ਤੋਂ ਸ਼ੁਰੂ ਹੋ ਰਿਹਾ ਹੈ। ਹਾਊਸ ਵਾਇਰਿੰਗ ਇਲੈਕਟ੍ਰੀਸ਼ਨ, ਇਹ ਵੀ 30 ਦਿਨ ਦੀ ਟ੍ਰੇਨਿੰਗ ਹੈ, ਇਹ 6 ਮਈ ਤੋਂ ਸ਼ੁਰੂ ਹੋ ਰਿਹਾ ਹੈ। ਔਰ ਕ੍ਰਿਸ਼ੀ ਉਦਯਮੀ ਜਿਹੜੀ ਟ੍ਰੇਨਿੰਗ ਪ੍ਰੋਗਰਾਮ ਹੈ 13 ਦਿਨ ਦਾ, ਇਹ ਵੀ 6 ਮਈ ਤੋਂ ਜਿਹੜਾ ਸ਼ੁਰੂ ਹੋ ਰਿਹਾ ਹੈ ਲੁਧਿਆਣਾ ਦੇ ਵਿੱਚ। ਜਿਹੜੇ ਵੀ ਨੌਜਵਾਨ ਇਹਦੇ ਵਿੱਚ ਰਜਿਸਟਰ ਕਰਨਾ ਚਾਹੁੰਦੇ ਨੇ, QR code ਤੋਂ ਸਕੈਨ ਕਰਕੇ ਵੀ ਤੁਸੀਂ ਰਜਿਸਟਰ ਕਰ ਸਕਦੇ ਹੋ, ਜਾਂ ਟੋਲ ਫ੍ਰੀ ਨੰਬਰ ਹੈ 1800 309 8039, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਵੀ ਪੂਰੀ ਜਾਣਕਾਰੀ ਲੈ ਸਕਦੇ ਹੋ। ਤੁਹਾਡੀ ਸਕਰੀਨ ਤੇ ਇਹ ਸੰਪਰਕ ਨੰਬਰ ਆ ਰਹੇ ਨੇ, ਇਹਨਾਂ ਤੇ ਸੰਪਰਕ ਕਰਕੇ ਵੀ ਤੁਸੀਂ ਇਹਨਾਂ ਟ੍ਰੇਨਿੰਗ ਪ੍ਰੋਗਰਾਮਾਂ ਦੀ ਪੂਰੀ ਜਾਣਕਾਰੀ ਜਿਹੜੀ ਹੈ ਉਹ ਲੈ ਸਕਦੇ ਹੋ। ਸੋ ਵੱਧ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਲੁਧਿਆਣਾ ਏਰੀਆ ਦੇ ਨੇੜੇ ਦੇ ਨੇ, ਉਹ ਇਹਨਾਂ ਟ੍ਰੇਨਿੰਗ ਪ੍ਰੋਗਰਾਮਾਂ ਦਾ ਲਾਭ ਉਠਾਓ, ਜਿਨ੍ਹਾਂ ਵਿੱਚ ਫ੍ਰੀ ਵਿੱਚ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਔਰ ਦੂਸਰਾ ਜਿਹੜਾ ਟ੍ਰੇਨਿੰਗ ਪ੍ਰੋਗਰਾਮ ਹੈ, ਇਹ ਵੀ ਲੁਧਿਆਣਾ ਦੇ ਵਿੱਚ ਹੈ। ਇਹ World Skill Campus of Excellence, Gill Road, Ludhiana ਦੇ ਵੱਲੋਂ ਮੁਫਤ ਹੁਨਰ ਟ੍ਰੇਨਿੰਗ ਪ੍ਰੋਗਰਾਮ ਅਤੇ ਨੌਕਰੀ ਦੇ ਲਈ ਸਹਾਇਤਾ ਕਰਨ ਦੇ ਲਈ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਨੌਜਵਾਨ ਬੱਚੇ ਬੱਚੀਆਂ ਦੇ ਲਈ। ਇਹਦੇ ਵਿੱਚ ਵੀ ਜਿਹੜੇ ਕੋਰਸ ਕਰਾਏ ਜਾ ਰਹੇ ਨੇ, ਇਹਦੇ ਵਿੱਚ ਥੋੜੇ ਲੰਬੇ ਕੋਰਸ ਨੇ, ਜਿਹਦੇ ਵਿੱਚ ਜਨਰਲ ਡਿਊਟੀ ਅਸਿਸਟੈਂਟ ਦੀ ਟ੍ਰੇਨਿੰਗ ਹੈ ਨਰਸਿੰਗ ਦੀ, ਇਹ 6 ਮਹੀਨੇ ਦਾ ਕੋਰਸ ਹੈ, 12ਵੀਂ ਪਾਸ ਇਹਦੇ ਵਿੱਚ ਯੋਗਤਾ ਹੈ। CNC operator ਦਾ ਕੋਰਸ ਹੈ 3 ਮਹੀਨੇ ਦਾ, 10ਵੀਂ ਪਾਸ ਯੋਗਤਾ ਹੈ। ਸੋਲਰ ਪੈਨਲ ਇੰਸਟਾਲੇਸ਼ਨ ਟੈਕਨੀਸ਼ੀਅਨ 4 ਮਹੀਨੇ ਦਾ ਕੋਰਸ ਹੈ ਜਿਹੜਾ ਫ੍ਰੀ ਵਿੱਚ ਕਰਾਇਆ ਜਾਣਾ, ਇਹਦੇ ਵਾਸਤੇ 10ਵੀਂ ਪਾਸ ਯੋਗਤਾ ਚਾਹੀਦੀ ਹੈ। ਸਿਲਾਈ ਮਸ਼ੀਨ ਆਪਰੇਟਰ 3 ਮਹੀਨੇ ਦਾ ਕੋਰਸ ਹੈ, 8ਵੀਂ ਪਾਸ ਯੋਗਤਾ ਹੋਣੀ ਚਾਹੀਦੀ ਹੈ। ਪ੍ਰੋਫੈਸ਼ਨਲ ਮੇਕਅਪ ਆਰਟਿਸਟ ਬਿਊਟੀਸ਼ੀਅਨ, 4 ਮਹੀਨੇ ਦਾ ਕੋਰਸ ਹੈ, 10ਵੀਂ ਪਾਸ ਯੋਗਤਾ ਮੰਗੀ ਗਈ ਹੈ। ਉਹ ਤੋਂ ਇਲਾਵਾ ਡੋਮੈਸਟਿਕ ਡਾਟਾ ਐਂਟਰੀ ਆਪਰੇਟਰ, 3 ਮਹੀਨੇ ਦਾ ਕੋਰਸ ਹੈ, 12ਵੀਂ ਪਾਸ ਯੋਗਤਾ ਮੰਗੀ ਗਈ ਹੈ। ਕੌਮਿਸ ਸ਼ੈਫ ਦਾ ਕੋਰਸ ਹੈ 3 ਮਹੀਨੇ ਦਾ, 10ਵੀਂ ਪਾਸ ਯੋਗਤਾ ਇਹਦੇ ਵਾਸਤੇ ਚਾਹੀਦੀ ਹੈ। ਸਹਾਇਕ ਇਲੈਕਟ੍ਰੀਸ਼ੀਅਨ, ਇਹ ਵੀ 3 ਮਹੀਨੇ ਦਾ ਕੋਰਸ ਹੈ, 10ਵੀਂ ਪਾਸ ਯੋਗਤਾ ਚਾਹੀਦੀ ਹੈ। GST assistant, ਇਹ ਵੀ 3 ਮਹੀਨੇ ਦਾ ਕੋਰਸ ਹੈ, ਇਹਦੇ ਵਿੱਚ 12ਵੀਂ ਪਾਸ ਯੋਗਤਾ ਮੰਗੀ ਗਈ ਹੈ। Manual shielded metal arc welding, welder ਦਾ ਕੋਰਸ ਹੈ 3 ਮਹੀਨੇ ਦਾ, 8ਵੀਂ ਪਾਸ ਯੋਗਤਾ। ਫਿਟਰ ਮਕੈਨੀਕਲ ਅਸੈਂਬਲੀ, 4 ਮਹੀਨੇ ਦਾ ਕੋਰਸ ਹੈ, 10ਵੀਂ ਪਾਸ ਯੋਗਤਾ ਮੰਗੀ ਗਈ ਹੈ। ਔਰ ਇਹਦੇ ਵਿੱਚ ਕੁਝ ਸਪੈਸ਼ਲ ਕੋਰਸ ਨੇ ਜਿਹੜੇ Artificial Intelligence for Internet of Things, ਉਹ 11 ਮਹੀਨੇ ਦਾ ਕੋਰਸ ਹੈ, 12ਵੀਂ ਪਾਸ ਯੋਗਤਾ ਚਾਹੀਦੀ ਹੈ। Hospitality, Aviation and Tourism Management the course ਹੈ 8 ਮਹੀਨੇ ਦਾ, ਇਹਦੇ ਵਾਸਤੇ ਵੀ 12ਵੀਂ ਪਾਸ ਜਿਹੜੀ ਯੋਗਤਾ ਚਾਹੀਦੀ ਹੈ। ਇਹਦੇ ਤੋਂ ਇਲਾਵਾ ਖੇਤੀਬਾੜੀ ਹੁਨਰ ਦੇ ਜਿਹੜੇ ਟ੍ਰੇਨਿੰਗ ਪ੍ਰੋਗਰਾਮ ਨੇ, ਉਹ ਵੀ ਕਰਾਏ ਜਾਣੇ ਨੇ। ਇਹ ਜਿਹੜੇ ਸਾਰੇ ਟ੍ਰੇਨਿੰਗ ਪ੍ਰੋਗਰਾਮ ਨੇ, ਇਹਦੇ ਵਿੱਚ ਖੇਤੀਬਾੜੀ ਉਦਮਤਾ, ਫਸਲ ਬਾਅਦ supply chain management, hydroponic farming, ਜੈਵਿਕ ਕਿਸਾਨ, ਸਬਜ਼ੀ ਫਲ ਉਗਾਉਣ ਵਾਲੀ ਜਿਹੜੀ ਇਹ ਟ੍ਰੇਨਿੰਗ ਹੈ, ਇਹ ਸਾਰੀ ਕਰਾਈ ਜਾਣੀ ਹੈ। ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ, ਸਰਕਾਰੀ ITI campus, Gill road, Ludhiana ਦੇ ਵੱਲੋਂ ਇਹ ਜਿਹੜਾ ਉੱਦਮ ਕੀਤਾ ਜਾ ਰਿਹਾ ਇਹਨਾਂ ਫ੍ਰੀ ਕੋਰਸਾਂ ਵਾਸਤੇ, ਇਹ ਕੀਤਾ ਜਾ ਰਿਹਾ ਜੀ ਡਾਕਟਰ ਵਿਕਰਮਜੀਤ ਸਿੰਘ ਸਾਹਨੀ, ਪਦਮ ਸ਼੍ਰੀ, ਸੰਸਦ ਮੈਂਬਰ ਨੇ, ਰਾਜ ਸਭਾ ਦੇ ਵਿੱਚ ਚੇਅਰਮੈਨ ਨੇ ਸਨ ਫਾਊਂਡੇਸ਼ਨ ਦੇ, ਉਹਨਾਂ ਵੱਲੋਂ ਇਹ ਸਾਰਾ ਉੱਦਮ ਕੀਤਾ ਜਾ ਰਿਹਾ। ਜਿਹੜੇ ਵੀ ਨੌਜਵਾਨ ਬੱਚੇ ਬੱਚੀਆਂ ਇਹ ਫ੍ਰੀ ਮੁਫਤ ਵਿੱਚ ਟ੍ਰੇਨਿੰਗ ਕਰਨਾ ਚਾਹੁੰਦੇ ਨੇ, ਲੁਧਿਆਣਾ ਨੇੜੇ ਦੇ ਜਾਂ ਕਿਸੇ ਵੀ ਏਰੀਆ ਤੋਂ ਜ਼ਰੂਰਤ ਹੈ ਜਿਨ੍ਹਾਂ ਨੂੰ, ਸੋ ਉਹ ਸੰਪਰਕ ਕਰ ਸਕਦੇ ਨੇ। ਇਹ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਟ੍ਰੇਨਿੰਗ ਪ੍ਰੋਗਰਾਮਾਂ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ, ਦਾਖਲਾ ਲੈ ਸਕਦੇ ਹੋ ਔਰ ਟ੍ਰੇਨਿੰਗ ਕਰਕੇ ਨੌਕਰੀ ਦੇ ਲਈ ਰਾਹ ਖੁੱਲ੍ਹੇ ਨੇ, ਤੁਹਾਡੀ ਪੂਰੀ ਮਦਦ ਕੀਤੀ ਜਾਏਗੀ। ਵੱਧ ਤੋਂ ਵੱਧ ਇਸ ਜਾਣਕਾਰੀ ਦਾ ਲਾਭ ਉਠਾਓ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਜਾਣਕਾਰੀ ਸ਼ੇਅਰ ਕਰ ਦਿਓ। ਵੱਧ ਤੋਂ ਵੱਧ ਜਿਹੜੇ ਬੱਚੇ ਆ, ਨੌਜਵਾਨ ਬੇਰੁਜ਼ਗਾਰ ਬੱਚੇ ਬੱਚੀਆਂ ਜਿਹੜੇ ਬਹੁਤਾ ਖਰਚ ਨਹੀਂ ਕਰ ਸਕਦੇ ਟ੍ਰੇਨਿੰਗ ਪ੍ਰੋਗਰਾਮਾਂ ਤੇ, ਕੋਰਸਾਂ ਤੇ, ਉਹ ਇਹਨਾਂ ਫ੍ਰੀ ਕੋਰਸਾਂ ਦਾ ਲਾਭ ਉਠਾਓ ਤੇ ਜ਼ਿੰਦਗੀ ਵਿੱਚ ਆਪਣੇ ਪੈਰਾਂ ਤੇ ਖੜ੍ਹੇ ਹੋ ਜਾਓ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।